ਤਾਂ ਪੰਜਾਬ ਦੇ ਵਿੱਚ ਬੀਤੀ ਰਾਤ 2 ਵਜੇ ਤੋਂ ਲਗਾਤਾਰ ਬਾਰਿਸ਼ ਪੈ ਰਹੀ ਹੈ। ਤਾਂ ਗੱਲ ਜਲੰਧਰ ਦੀ ਕਰਦੇ ਹਾਂ। ਜਲੰਧਰ ਦੇ ਵਿੱਚ ਵੀ ਲਗਾਤਾਰ ਰਾਤ 2 ਵਜੇ ਤੋਂ ਹੀ ਤੇਜ਼ ਬਾਰਿਸ਼ ਪੈ ਰਹੀ ਹੈ। ਤਾਂ ਤਕਰੀਬਨ 8 ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਲਗਾਤਾਰ ਬਾਰਿਸ਼ ਪੈਂਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਅੱਜ ਬਾਰਿਸ਼ ਦੇ ਨਾਲ ਆਮ ਜਨਜੀਵਨ ਪ੍ਰਭਾਵਿਤ ਹੋਇਆ, ਚਾਹੇ ਸਕੂਲ ਜਾ ਰਹੇ ਬੱਚੇ ਜਾਂ ਬੱਸਾਂ ਕਿਤੇ ਨਾ ਕਿਤੇ ਰਸਤੇ 'ਚ ਲੰਬੇ ਜਾਮ ਲੱਗੇ ਨੇ। ਤਾਂ ਹੁਣ ਮੈਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਪੂਰੇ ਸ਼ਹਿਰ ਦੇ ਵਿੱਚ ਪੂਰਾ ਜਲਥਲ ਹੋਇਆ ਨਜ਼ਰ ਆਵੇਗਾ ਔਰ ਪੂਰੀਆਂ ਗਲੀਆਂ ਨਾਲੀਆਂ ਜਿਹੜੀਆਂ ਹੈਗੀਆਂ ਪਾਣੀ ਨਾਲ ਭਰੀਆਂ ਹੀ ਨਜ਼ਰ ਆਉਣਗੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਬੀਤੀ ਰਾਤ 2 ਵਜੇ ਤੋਂ ਜਿਹੜੀ ਬਰਸਾਤ ਪੈ ਰਹੀ ਹੈਗੀ ਹੈ, ਤਾਂ ਇਸ ਦੇ ਨਾਲ ਜਿਹੜੀ ਹੈਗੀ ਹੈ ਚਾਰੇ ਪਾਸੇ ਜਿਹੜਾ ਪਾਣੀ ਤਕਰੀਬਨ 2-2 ਤੋਂ 3 ਫੁੱਟ ਜਿਹੜਾ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈਗਾ। ਹਾਲੇ ਵੀ ਬਾਰਿਸ਼ ਜਿਹੜੀ ਕਿਤੇ ਨਾ ਕਿਤੇ ਰੁਕਣ ਦਾ ਨਾਮ ਨਹੀਂ ਲੈ ਰਹੀ। ਤਾਂ ਇਹ ਜਲੰਧਰ ਦੀ ਮਾਰਕੀਟ ਦੀਆਂ ਭੋਗਪੁਰੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਇੱਥੇ ਜਲਥਲ ਹੋਇਆ ਪਿਆ ਹੈਗਾ। ਤਾਂ ਕਿਤੇ ਨਾ ਕਿਤੇ ਜਿੱਥੇ ਆਉਣ ਆਏ ਦਿਨਾਂ ਦੇ ਵਿੱਚ ਲਗਾਤਾਰ ਕਪੂਰਥਲਾ ਹੋਵੇ ਚਾਹੇ ਹੋਰ ਏਰੀਆ ਹੋਵੇ, ਜਿੱਥੇ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ, ਤਾਂ ਬੀਤੀ ਰਾਤ ਤੋਂ ਜਿਹੜੇ ਜਲੰਧਰ ਦੇ ਵਿੱਚ ਵੀ ਏਰੀਆ ਹੈਗੇ ਨੇ ਜਿੱਥੇ ਇਸ ਬਾਰਿਸ਼ ਦੇ ਨਾਲ ਲਗਾਤਾਰ ਜਿਹੜੀ ਹੈਗੀ ਹੜ੍ਹ ਵਰਗੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈਗੀ ਹੈ। ਤਾਂ ਇਹ ਮਾਰਕੀਟ ਵੀ ਜਿਹੜੀ ਕਿਤੇ ਨਾ ਕਿਤੇ ਅੱਜ ਉਹ ਵੀ ਵਪਾਰਕ ਅਦਾਰੇ ਵੀ ਜ਼ਰੂਰ ਪ੍ਰਭਾਵਿਤ ਹੋਣਗੇ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਤੇਜ਼ ਬਾਰਿਸ਼ ਪੈ ਰਹੀ ਹੈ ਔਰ ਬਾਰਿਸ਼ ਇੱਕ ਮਿੰਟ ਵੀ ਜਿਹੜੀ ਆ ਉਹ ਨਹੀਂ ਰੁਕੀ, ਪਰ ਹੁਣ ਵੀ ਲਗਾਤਾਰ ਜਿਹੜੀ ਬਾਰਿਸ਼ ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਲਗਾਤਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਔਰ ਪੂਰੀਆਂ ਗਲੀਆਂ ਨਾਲੀਆਂ ਜਿਹੜੀਆਂ ਹੈਗੀਆਂ ਪਾਣੀ ਦੇ ਨਾਲ ਭਰੀਆਂ ਨਜ਼ਰ ਆਉਣਗੀਆਂ। ਤਾਂ ਇਹ ਤਸਵੀਰਾਂ ਤੁਹਾਨੂੰ ਜਲੰਧਰ ਦੇ ਭੂਪੜੀ ਦੀ ਮਾਰਕੀਟ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਹੀ ਸਕਦੇ ਹੋ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਪਿਛਲੇ ਕੁਝ ਦਿਨਾਂ ਤੋਂ ਗਰਮੀ ਪੈ ਰਹੀ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਅਚਾਨਕ ਰਾਤ ਮੌਸਮ ਬਦਲਿਆ, ਤਾਂ ਜਿਸਨੇ ਕਿ ਤੇਜ਼ ਬਾਰਿਸ਼ ਪੈਂਦੀ ਹੋਈ ਲਗਾਤਾਰ ਪੈਣੀ ਸ਼ੁਰੂ ਹੋ ਚੁੱਕੀ ਸੀ। ਤਾਂ ਹੁਣ ਵੀ ਜਿਹੜੀ ਬਾਰਿਸ਼ ਲਗਾਤਾਰ ਪੈ ਰਹੀ ਹੈਗੀ ਹੈ ਔਰ ਕਿਤੇ ਨਾ ਕਿਤੇ ਨਗਰ ਕੌਂਸਲ ਨਗਰ ਦੀਆਂ ਜਿਹੜੀਆਂ ਜੋ ਖਾਮੀਆਂ ਹੋ ਗਈਆਂ ਕਿਤੇ ਨਾ ਕਿਤੇ ਉਹ ਵੀ ਉਜਾਗਰ ਹੁੰਦੀਆਂ ਹੈਗੀਆਂ, ਕਿਉਂਕਿ ਸ਼ਹਿਰਾਂ ਦੇ ਵਿੱਚ ਅਕਸਰ ਦੇਖਿਆ ਹੁੰਦਾ ਕਿ ਜਦੋਂ ਪਾਣੀ ਜਦੋਂ ਤੇਜ਼ ਬਾਰਿਸ਼ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਪਾਣੀ ਦਾ ਨਿਕਾਸ ਨਹੀਂ ਹੁੰਦਾ। ਤਾਂ ਕੁਝ ਅਜਿਹੀਆਂ ਤਸਵੀਰਾਂ ਭੋਗਪੁਰ ਦੀਆਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਇਸ ਭਾਰੀ ਬਾਰਿਸ਼ ਦੇ ਨਾਲ ਜਿਹੜਾ ਹੈਗਾ ਗਲੀਆਂ ਨਾਲੀਆਂ ਦੇ ਵਿੱਚ ਪਾਣੀ 2 ਤੋਂ 3-3 ਫੁੱਟ ਭਰਿਆ ਨਜ਼ਰ ਆ ਰਿਹਾ ਹੈਗਾ। ਔਰ ਜੇਕਰ ਬਾਰਿਸ਼ ਇਸੇ ਤਰ੍ਹਾਂ ਪੈਂਦੀ ਰਹੀ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਜਿਹੜਾ ਹਾਲਾਤ ਖਰਾਬ ਹੋਣ ਦੇ ਆਸਾਰ ਦਿੱਤੇ ਗਏ ਨੇ। ਔਰ ਮੌਸਮ ਵਿਭਾਗ ਵੱਲੋਂ ਵੀ ਲਗਾਤਾਰ ਜਲੰਧਰ, ਕਪੂਰਥਲਾ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈਗਾ ਇਸ ਭਾਰੀ ਬਰਸਾਤ ਨੂੰ ਬਾਰਿਸ਼ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈਗਾ। ਤਾਂ ਅਸੀਂ ਤਸਵੀਰਾਂ ਤੁਹਾਨੂੰ ਸਾਂਝੀਆਂ ਹੋਰ ਵੀ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇਸ ਕੁਦਰਤੀ ਆਫਤ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਬਾਰਿਸ਼ ਤੇਜ਼ ਪੈ ਰਹੀ ਹੈਗੀ, ਉਸ ਦੇ ਨਾਲ ਬਹੁਤ ਸਾਰੇ ਖੇਤਾਂ ਦੇ ਵਿੱਚ ਵੀ ਜਿਹੜੀ ਝੋਨੇ ਦੀ ਫਸਲ ਦਾ ਵੀ ਨੁਕਸਾਨ ਹੋਇਆ। ਔਰ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਇਹ ਬਾਰਿਸ਼ ਬੀਤੀ ਰਾਤ ਤੋਂ ਪੈ ਰਹੀ ਹੈਗੀ, ਇਸ ਦੇ ਨਾਲ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈਗੀ ਆ। ਔਰ ਰੇਲ ਆਵਾਜਾਈ ਹੋਵੇ ਚਾਹੇ ਉਹ ਟ੍ਰੈਫਿਕ ਆਵਾਜਾਈ ਹੋਵੇ, ਪਰ ਕੱਲ੍ਹ ਰਾਤ ਤੋਂ ਹੀ ਇਸ ਤਰੀਕੇ ਦੀ ਬਾਰਿਸ਼ ਔਰ ਕਿਤੇ ਨਾ ਕਿਤੇ ਮੌਸਮ ਦੇ ਵਿੱਚ ਤਕਰੀਬਨ ਜ਼ਰੂਰ ਤਬਦੀਲੀ ਆਈ ਹੈਗੀ ਆ। ਤਾਂ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲਦੀ ਨਜ਼ਰ ਆ ਰਹੀ ਹੈਗੀ, ਪਰ ਇਸ ਬਾਰਿਸ਼ ਨੇ ਜਿਹੜਾ ਹੈਗਾ ਲੋਕਾਂ ਨੂੰ ਚਿੰਤਾ ਦੇ ਵਿੱਚ ਵੀ ਪਾ ਕੇ ਰੱਖ ਦਿੱਤਾ, ਜਿਸ ਤਰੀਕੇ ਨਾਲ ਬੀਤੀ ਰਾਤ ਤੋਂ ਲਗਾਤਾਰ ਤਕਰੀਬਨ 9 ਘੰਟੇ ਦਾ ਸਮਾਂ ਹੋ ਚੁੱਕਾ ਹੈ ਲਗਾਤਾਰ ਇਸ ਤਰੀਕੇ ਨਾਲ ਬਾਰਿਸ਼ ਪੈਂਦੀ ਨੂੰ। ਤਾਂ ਹੁਣ ਵੀ ਇਸ ਸਮੇਂ Jalandhar ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਪੈਂਦੀ ਹੋਈ ਨਜ਼ਰ ਆ ਰਹੀ ਹੈਗੀ ਹੈ, ਚਾਹੇ ਹਿਮਾਚਲ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਦਿੱਲੀ। ਤਾਂ ਇਸ ਤਰੀਕੇ ਜਿਹੜਾ ਹੈਗਾ ਮੌਸਮ ਵਿਭਾਗ ਵੱਲੋਂ ਲਗਾਤਾਰ ਅਲਰਟ ਜਾਰੀ ਕੀਤਾ ਗਿਆ ਹੈਗਾ। ਤਾਂ ਅੱਜ ਵੀ ਜਿਹੜੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਜਲਥਲ ਹੋਇਆ ਨਜ਼ਰ ਆ ਰਿਹਾ ਹੈਗਾ। ਔਰ ਹੁਣ ਦੇਖਣ ਵਾਲੀ ਗੱਲ ਹੈ ਕਿ ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਗਿਆ ਹੈਗਾ ਔਰ ਕਿਤੇ ਨਾ ਕਿਤੇ ਅਸੀਂ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਭਾਰੀ ਬਾਰਿਸ਼ ਪੈ ਰਹੀ ਹੈਗੀ ਆ, ਤੁਸੀਂ ਵੀ ਜ਼ਰੂਰੀ ਕੰਮ ਤੋਂ ਇਲਾਵਾ ਘਰਾਂ ਚੋਂ ਬਾਹਰ ਨਾ ਨਿਕਲੋ ਔਰ ਕਿਤੇ ਨਾ ਕਿਤੇ ਕੋਈ ਵੱਡੀ ਅਣਸੁਖਾਵੀ ਘਟਨਾ ਨਾ ਹੋ ਸਕੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਗਲੀਆਂ ਦੇ ਵਿੱਚ ਜਿਹੜਾ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈਗਾ। ਉਸ ਨਾਲ PTC news Jalandhar.